ਵੇਖੀਦਾ ਤੇਰੇ ਇਤਿਹਾਸ ਵੱਲੇ, ਵੱਖ ਜਿਉਣ ਤੇ ਮਰਨ ਦਾ ਢੰਗ ਤੇਰਾ। ਪੈ ਕੇ ਸਿਦਕ ਦੀ ਭੱਠੀ ਵਿੱਚ ਸੂਰਬੀਰਾ, ਸਗੋਂ ਹੋਰ ਵੀ ਹੋਇਆ ਗੂੜਾ ਰੰਗ ਤੇਰਾ।
ਜਦ ਵੀ ਧਰਮ ਨੂੰ ਖੂਨ ਦੀ ਲੋੜ ਹੋਵੇ, ਖੂਨ ਵਾਂਗ ਦਰਿਆਵਾਂ ਦੇ ਰੋੜਦਾ ਏ। ਲੋਕੀ ਜ਼ਿੰਦਗੀ ਲੋੜਦੇ ਜ਼ਿੰਦਗੀ ਚੋਂ, ਪਰ ਤੂੰ ਮੌਤ ਚੋਂ ਜ਼ਿੰਦਗੀ ਲੋੜਦਾ ਏ।
ਓ ਜੁਗਾਂ ਤੀਕ ਇਤਿਹਾਸ ਨੂੰ ਭੁੱਲਣਾ ਨਹੀਂ ਆ, ਜੁਗਾਂ ਤੀਕ ਇਤਿਹਾਸ ਨੂੰ ਭੁੱਲਣਾ ਨਹੀਂ, ਜਿਹੜੀਆਂ ਦੇਸ਼ ਬਦਲੇ ਤੂੰ ਘਾਲਾਂ ਘਾਲੀਆਂ ਨੇ। ਤੇਰੇ ਪੁੱਤਾਂ ਦੇ ਖੂਨ ਦਾ ਸਿਰ ਸਦਕਾ ਇਸ ਭਾਰਤ ਦੇਸ਼ ਦੇ ਚਿਹਰੇ ਤੇ ਲਾਲੀਆਂ ਨੇ।
ਐਸਾ ਡਿੱਠਾ ਅਜੀਬ ਹੈ ਬਾਦਸ਼ਾਹ ਤੂੰ, ਦਿਲ ਕਿਸੇ ਗਰੀਬ ਦਾ ਤੋੜਦਾ ਨਹੀਂ। ਦਰ ਆਇਆ ਸਵਾਲੀ ਤੇ ਮੋੜਨਾ ਕੀ, ਦਰ ਤੇ ਮੌਤ ਵੀ ਆਵੇ ਖਾਲੀ ਮੋੜਦਾ ਨਹੀਂ।